ਕਿਸਾਨ ਆਗੂਆਂ ਨੇ ਵੀ ਐਲਾਨ ਹੀ ਕਰਤਾ ਵੀ ਹੁਣ ਤਾਂ 21 ਫਰਵਰੀ ਨੂੰ ਜਿਹੜਾ 11 ਵਜੇ ਕੂਚ ਕਰਨਾ ਦਿੱਲੀ ਨੂੰ।
ਤੇ ਜੀ ਇਹ ਸਿੰਘਾਂ ਦੀ ਪਹਿਲੀ ਨਿਸ਼ਾਨੀ ਆ, ਜਦੋਂ ਕਿਤੇ ਵੀ ਚੜ੍ਹਾਈ ਕਰਨੀ ਆ ਸ਼ਰਦਾਈ ਰਗੜ ਕੇ ਗੁਰੂ ਸਾਹਿਬ ਦੇ ਗਾੜੀ ਅਰਦਾਸ ਬੇਨਤੀ ਕਰਕੇ, ਉਹ ਵੀ ਤਾਕਤ ਵਾਸਤੇ ਵੀ ਆ, ਕਿਉਂਕਿ ਕੱਲ ਜੇ ਗਾੜੀ ਜੂਝਣਾ ਪੈਣਾ ਵਾ ਗੁਰੂ ਦੀ ਕਿਰਪਾ ਦੇ ਨਾਲ ਉੱਥੇ ਆਪਾਂ ਜਿੰਨੀ ਵੀ ਹੋ ਸਕੀ ਮਦਦ ਆਪਣੇ ਕਿਸਾਨ ਵਿੱਚ ਜਿਸ ਤਰ੍ਹਾਂ ਵੀ ਸੰਗਤ ਦਾ ਚਾਹੇ ਆਗੂਆਂ ਦਾ ਜਿਸ ਤਰ੍ਹਾਂ ਵੀ ਆਪਾਂ ਨੂੰ ਹੁਕਮ ਹੋਊਗਾ ਉਸ ਤਰ੍ਹਾਂ ਹੀ ਨਾਲ ਚੱਲਾਂਗੇ।
ਪਈਆਂ ਨੇ। ਕਿਸਾਨ ਆਗੂ
ਟਰੈਕਟਰ ਆਪਾਂ ਜਹਾਜ਼ ਲਿਆਂਦਾ ਨਾਲ 4x4 ਤੇ ਉਹਦੇ ਨਾਲ ਜਿੰਨੀ ਵੀ ਕੋਸ਼ਿਸ਼ ਹੋਈ ਕਿਸਾਨ ਵੀਰਾਂ ਦੀ ਗਾੜੀ ਬੰਪਰ ਲਵਾ ਕੇ ਲਿਆਏ ਆ ਚੇਚਾ ਸਪੈਸ਼ਲ ਇਸੇ ਕਰਕੇ ਲਿਆਵਾ ਕੇ ਲਿਆਏ ਆ।
ਇਹਦੇ ਲੋੜ ਹੀ ਨਹੀਂ।
ਕੱਲ ਅਸੀਂ ਚੇਚਾ ਖੜ ਕੇ ਉੱਥੇ ਬੰਪਰ ਨਾਲ ਧੱਕ ਕੇ ਪੱਥਰ ਨੂੰ ਵੇਖ ਕੇ ਆਏ ਆ ਕਿ ਆਪਣਾ ਕਾਮਯਾਬ ਹੋਊਗਾ, ਆਪਣਾ ਕਾਮਯਾਬ ਫੜ ਕੇ ਉਦਣ ਉਹਨਾਂ ਦੇ ਬੈਗ ਚ ਹੋਣਾ ਵਾ ਜਿਹੜਾ ਗੋਲੇ ਚੱਲੇ ਨਾ ਗੈਂਸੀ, ਬਾਪੂ ਖੋ ਕੇ ਵੀ ਲਿਆਇਆ ਤਾਂ ਇੱਕ ਗੋਲਾ।
ਕੀ ਗੱਲਬਾਤ ਕਰ
ਖਰਸ ਆ, ਕਾਲੀਆਂ ਮਿਰਚਾਂ ਵਾ, ਹਰੀਆਂ ਲਾਚੀਆਂ ਵਾ ਤੇ ਬਦਾਮ ਆ ਜੀ। ਤਾਕਤ ਵਾਲੀ ਚੀਜ਼ ਹੀ ਆ, ਮਤਲਬ ਹਰੀ ਬੂਟੀ ਨਹੀਂ ਆ ਜਿਹੜੀ ਨਿਹੰਗ ਸਿੰਘ ਰਗੜਦੇ ਆ। ਉਹਨਾਂ ਦੇ ਹਿਸਾਬ ਬਾਪੂ ਲਿਆਇਆ ਜਦੋਂ 13 ਤਰੀਕ ਨੂੰ।
ਇਹ ਅਸਲੀ ਗੈਸ ਆ ਜੀ।
ਹਾਂਜੀ ਹਾਂਜੀ
ਤੇ ਸੱਟ ਵੱਜਦੀ ਆ ਗੋਲੇ ਦੇ। ਆ ਜਿਹੜੀਆਂ ਛੋਟੀਆਂ ਛੋਟੀਆਂ ਸਟਿੱਕਰ ਲੱਗੇ ਪਏ, ਇਹਨਾਂ ਦੇ ਵਿੱਚੋਂ ਦੀ ਗੈਸ ਨਿਕਲਦੀ ਆ। ਹਾਂਜੀ, ਇਹ ਗੈਸ ਇੰਨੀ ਜ਼ਹਿਰੀਲੀ ਆ ਜੀ, ਜੇ ਬੰਦੇ ਦੀਆਂ ਅੱਖਾਂ 'ਚ ਪੈ ਜੇ ਤੇ ਜਿੱਦਾਂ ਲਾਲ ਮਿਰਚਾਂ ਮੰਨ ਕੇ ਚਲੋ ਅੱਖਾਂ 'ਚ ਪਾ ਦਈਏ ਤੇ ਉਹਦੇ ਨਾਲੋਂ ਵੀ ਜ਼ਿਆਦਾ ਜ਼ਹਿਰੀਲੀ ਆ। ਜੇ ਮੂੰਹ 'ਚ ਵੜ ਜੇ ਤੇ ਬੰਦੇ ਨੂੰ ਸਾਹ ਨਹੀਂ ਆਉਂਦਾ। ਆਪਾਂ ਨੂੰ ਨਾ ਲਾਵੇ, ਗਿੱਲਾ ਪਰਨਾ ਕਰਕੇ ਮੂੰਹ ਤੇ ਫੇਰ ਲੇ ਮਾੜਾ ਜਿਹਾ ਤੇ ਲੂਣ ਖਾ ਲੇ, ਫਿਰ ਮਤਲਬ ਯਾਨੀ ਕਿ ਜੇ ਇਹ ਦੋ ਚਾਰ ਵਾਰੀ ਪੈ ਜੇ ਫਿਰ ਨਹੀਂ ਅਸਰ ਕਰਦੀ, ਫਿਰ ਭਾਵੇਂ ਜਿੰਨੀ ਮਰਜ਼ੀ ਪਈ ਜਾਵੇ ਫਿਰ ਕੋਈ ਚੱਕਰ ਨਹੀਂ।
ਕਰ ਦਈਏ ਬਾਅਦ ਚੋਂ।
ਉਦਣ ਸਾਡੇ ਮੁੰਡੇ ਨੌਜਵਾਨ ਇਸੇ ਕਰਕੇ ਉੱਥੇ ਲੜਦੇ ਰਹੇ, ਇਸੇ ਕਰਕੇ ਉਹਨਾਂ ਦੇ ਉੱਤੇ ਚੜ੍ਹ ਕੇ ਵੀ ਬਾਅਦ ਚ ਅਸਰ ਕਰ।
ਸਤਿ ਸ਼੍ਰੀ ਅਕਾਲ ਜੀ, ਮੈਂ ਜੁੜਿਆ ਹੋਇਆ ਮਨਿੰਦਰ ਸਿੰਘ ਸ਼ੰਭੂ ਬਾਰਡਰ ਤੋਂ ਤੇ ਅੱਜ ਕਈ ਦਿਨ ਹੋ ਗਏ ਨੇ ਜਿਹੜਾ ਮੋਰਚਾ ਲੱਗਿਆ ਸ਼ੰਭੂ ਬਾਰਡਰ ਤੇ, ਕਿਸਾਨਾਂ ਨੂੰ ਰੋਕਿਆ ਜਾਂਦਾ ਹੈ। 13 ਫਰਵਰੀ ਦੀ ਕਾਲ ਦਿੱਤੀ ਗਈ ਹੈ ਤੇ ਇੰਨਾ ਟਾਈਮ ਹੋ ਗਿਆ ਬੈਠਿਆਂ ਨੂੰ, ਮੀਟਿੰਗਾਂ ਵੀ ਜਿਹੜੀਆਂ ਬੇਸਿੱਟਾ ਨਿਕਲਣਾ, ਕੋਈ ਹੱਲ ਨਹੀਂ ਨਿਕਲ ਰਿਹਾ। ਤੇ ਹੁਣ ਕਹਿੰਦੇ ਸਿੱਧਾ ਕਿਸਾਨ ਆਗੂਆਂ ਨੇ ਵੀ ਐਲਾਨ ਹੀ ਕਰਤਾ ਵੀ ਹੁਣ ਤਾਂ 21 ਫਰਵਰੀ ਨੂੰ ਜਿਹੜਾ 11 ਵਜੇ ਕੂਚ ਕਰਨਾ ਦਿੱਲੀ ਨੂੰ। ਬਾਈ ਜੀ, ਫਿਰ ਹੁਣ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕੂਚ ਕਰਨਾ ਕੱਲ੍ਹ ਨੂੰ।
ਹਾਂਜੀ ਜੀ, ਆਈਆਂ ਆਖਿਆ ਰਸਤਾਂ ਬਸਤਾਂ ਕਰੀ ਸ਼ਹੀਦਾਂ ਸਿੰਘਾਂ ਦੀ। ਇਹ ਜਿਹੜੀ ਰਸਤੇ ਆ ਜੀ, ਇਹ ਮਤਲਬ ਸਿੰਘਾਂ ਦੀ ਪਹਿਲੀ ਨਿਸ਼ਾਨੀ ਆ। ਜਦੋਂ ਕਿਤੇ ਵੀ ਚੜ੍ਹਾਈ ਕਰਨੀ ਆ ਸ਼ਰਦਾਈ ਰਗੜ ਕੇ ਗੁਰੂ ਸਾਹਿਬ ਦੇ ਗਾੜੀ ਅਰਦਾਸ ਬੇਨਤੀ ਕਰਕੇ, ਉਹ ਵੀ ਤਾਕਤ ਵਾਸਤੇ ਵੀ ਆ, ਕਿਉਂਕਿ ਕੱਲ ਜੇ ਗਾੜੀ ਜੂਝਣਾ ਪੈਣਾ ਵਾ ਗੁਰੂ ਦੀ ਕਿਰਪਾ ਦੇ ਨਾਲ ਉੱਥੇ ਆਪਾਂ ਜਿੰਨੀ ਵੀ ਹੋ ਸਕੀ ਮਦਦ ਆਪਣੇ ਕਿਸਾਨ ਵੀਰਾਂ ਦੀ ਕਰਾਂਗੇ।
ਕਿਸਾਨ ਆਗੂ ਕਹਿ ਰਹੇ ਨੇ ਵੀ ਸ਼ਾਂਤਮਈ ਢੰਗ ਨਾਲ ਅੱਗੇ ਜਾਣਾ ਹੈ। ਅੱਗੇ ਤਾਂ ਫਿਰ ਬਾਈ ਜਿਹੜੇ BSF ਦੀ ਫੌਜ ਖੜੀ ਆ, ਪੁਲਿਸ ਖੜੀ ਆ, ਬੈਰੀਗੇਟ ਵੀ ਲੱਗੇ ਹੋਏ ਨੇ, ਉਹ ਵੀ ਮਿੰਟ ਵਿੱਚ ਜੜੇ ਹੋਏ ਨੇ, ਕੀਲਾਂ ਲੱਗੀਆਂ ਹੋਈਆਂ, ਫਿਰ ਕਿਵੇਂ ਅੱਗੇ ਲੰਘੂਗੇ ਸ਼ਾਂਤਮਈ?
ਉਹੀ ਸ਼ਾਂਤਮਈ ਤੇ ਵੀਰ ਜੀ ਫਿਰ ਲੰਘਾਂਗੇ ਨਾ ਆਪਾਂ, ਆਪਣੇ ਵੱਲੋਂ ਤੇ ਲੰਘਾਂਗੇ, ਪਰ ਉਹਨਾਂ ਨੇ ਲੰਘਣ ਨਹੀਂ ਦੇਣਾ। ਉਹਨਾਂ ਨੇ ਉਦੋਂ ਵੀ ਜਿਸ ਤਰ੍ਹਾਂ ਆਪਣੇ ਗੈਂਸੀ ਗੋਲੇ ਮਾਰੇ ਆ, ਜਿਵੇਂ ਆਪਣੇ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਚਾਹੇ ਪਾਣੀ ਦੀ ਫੁਹਾਰ ਮਾਰੀ ਆ, ਫਿਰ ਆਪਾਂ ਨੂੰ ਕੋਈ ਦਾ ਕੋਈ ਤੇ ਕਰਨਾ ਹੀ ਪੈਣਾ ਸਾਰੀ ਸੰਗਤ ਨੂੰ ਰਲ ਕੇ। ਫਿਰ ਜਿਸ ਤਰ੍ਹਾਂ ਵੀ ਸੰਗਤ ਦਾ ਚਾਹੇ ਆਗੂਆਂ ਦਾ ਜਿਸ ਤਰ੍ਹਾਂ ਵੀ ਆਪਾਂ ਨੂੰ ਹੁਕਮ ਹੋਊਗਾ ਉਸ ਤਰ੍ਹਾਂ ਹੀ ਨਾਲ ਚੱਲਾਂਗੇ। ਟਰੈਕਟਰ ਆਪਾਂ ਜਹਾਜ਼ ਲਿਆਂਦਾ ਨਾਲ 4x4 ਤੇ ਉਹਦੇ ਨਾਲ ਜਿੰਨੀ ਵੀ ਕੋਸ਼ਿਸ਼ ਹੋਈ ਕਿਸਾਨ ਵੀਰਾਂ ਦੀ ਮਦਦ ਕਰਾਂਗੇ।
ਕੋਈ ਕਰੀਏ ਪਲੈਨਿੰਗ ਟਰੈਕਟਰਾਂ ਮੂਹਰੇ ਕੁਛ ਘਰਾ ਕਰੂ ਵਗੈਰਾ ਲਗਾਉਣ ਦੀ?
ਵੀ ਉਹਦੇ ਨਾਲ ਬੈਰੀਕੇਡ ਪੱਟੇ ਜਾਣਗੇ?
ਹਾਂਜੀ, ਨਹੀਂ ਇਹਦੇ ਲੋੜ ਹੀ ਨਹੀਂ ਹੈ ਜੀ, ਇਹ ਤੇ ਗਾੜੀ ਬੰਪਰ ਲਵਾ ਕੇ ਲਿਆਏ ਆ ਚੇਚਾ ਸਪੈਸ਼ਲ ਇਸੇ ਕਰਕੇ ਲਿਆਵਾ ਕੇ ਲਿਆਏ ਆ। ਕੱਲ ਅਸੀਂ ਚੇਚਾ ਖੜ ਕੇ ਉੱਥੇ ਬੰਪਰ ਨਾਲ ਧੱਕ ਕੇ ਪੱਥਰ ਨੂੰ ਵੇਖ ਕੇ ਆਏ ਆ ਕਿ ਆਪਣਾ ਕਾਮਯਾਬ ਹੋਊਗਾ, ਆਪਣਾ ਕਾਮਯਾਬ ਆ। ਸਵੇਰੇ ਟਰੈਕਟਰ ਦੇ ਨਾਲ ਜਿੰਨੀ ਕੋਸ਼ਿਸ਼ ਹੋਈ ਆਪਾਂ ਕਰਾਂਗੇ।
ਬਾਈ ਜੀ ਕੀ ਕਹਿਣਾ ਚਾਹੁੰਦੇ?
ਦੇਖੋ ਜੀ ਵੀਰ ਜੀ, ਹੁਣ ਇਹ ਕਿਸਾਨ ਇੱਥੇ ਮੋਰਚੇ 'ਚ ਇਕੱਠੇ ਹੋਏ ਆ ਜੀ, ਆਪਣੇ ਹੱਕ ਲੈਣ ਵਾਸਤੇ ਹੋਏ ਆ ਜੀ। ਤੇ ਹੁਣ ਦੂਜੇ ਬੰਨੇ ਜਿਹੜੀ ਮੋਦੀ ਸਰਕਾਰ ਆ, ਕਿਸਾਨਾਂ ਤੇ ਹਮਲੇ ਕਰ ਰਹੀ ਆ ਜੀ। 13 ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜੇ ਕਿਸਾਨ ਵੀਰ ਬੈਠੇ ਹੋਏ ਆ, ਉਦਣ ਤੋਂ ਹੀ ਗੋਲਾਬਾਰੀ ਹੋ ਰਹੀ ਆ ਜੀ। ਮੁੰਡਿਆਂ ਦੇ ਪੱਟਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ।
ਨਾਲੇ ਗੋਲਾਬਾਰੀ ਹੋ ਰਹੀ ਹੈ, ਨਾਲੇ ਬਾਈ ਨਾਲੇ ਮੀਟਿੰਗਾਂ ਵੀ ਚੱਲ ਰਹੀਆਂ ਨਾਲ ਨਾਲ।
ਦੇਖੋ ਜੀ, ਹੁਣ ਕਿਸਾਨ ਆਗੂ ਉਦਣ 14 ਤਰੀਕ ਨੂੰ ਨਾ ਸਟੇਜ ਤੇ ਬੋਲਿਆ ਸੀ ਕਿ ਸਰਕਾਰ ਮਤਲਬ ਮੀਟਿੰਗ ਰੱਖਣਾ ਚਾਹੁੰਦੀ। ਹੁਣ ਮੀਟਿੰਗਾਂ ਤੇ ਮੀਟਿੰਗਾਂ ਦੇਖੋ ਹੋਈ ਜਾਂਦੀਆਂ ਵਾ, ਕੋਈ ਹੱਲ ਨਹੀਂ ਨਿਕਲ ਰਿਹਾ। ਅਜੇ ਵੀ ਕਹਿ ਰਹੇ ਆ ਵੀ ਕੋਈ ਚੱਕਰ ਨਹੀਂ, ਮਤਲਬ ਕੋਈ ਐਡਾ ਹੱਲ ਨਹੀਂ ਹੋਇਆ, ਕੋਈ ਮੰਨ ਨਹੀਂ ਰਹੀ ਸਰਕਾਰ। ਹੁਣ ਕੱਲ੍ਹ ਨੂੰ 11 ਵਜੇ ਬੈਰੀਕੇਡ ਤੋੜਨ ਦੀ, ਦਿੱਲੀ ਨੂੰ ਅੱਗੇ ਵਧਣ ਦੀ ਉਹਨਾਂ ਨੇ ਐਲਾਨ ਕੀਤਾ ਵਾ ਵੀ ਕੱਲ੍ਹ ਨੂੰ ਆਪਾਂ ਦਿੱਲੀ ਅੱਗੇ ਵਧਣਾ।
ਜਿਹੜੇ ਸਿੰਘੂ ਬਾਰਡਰ ਤੇ ਵੀ ਕਹ ਤਿਆਰੀਆਂ ਪਹਿਲਾਂ ਹੀ ਕਰਤੀਆਂ ਸ਼ੁਰੂ, ਉੱਥੇ ਵੀ ਬੈਰੀਕੇਡਿੰਗ ਹੁਣ ਤੋਂ ਸ਼ੁਰੂ ਕਰਤੀ।
ਬੈਰੀਕੇਡ ਦੀ ਤੇ ਦੇਖੋ ਜੀ, ਹੁਣ ਉਦਣ ਜਿਹੜੇ ਕਿਸਾਨਾਂ ਵੀਰਾਂ ਨੇ ਬੈਰੀਕੇਡ ਕੋਈ ਖਿੱਚੇ, ਤਾਰ ਤੂਰ ਵਗੈਰਾ ਉਹਨਾਂ ਦੀ ਖਿੱਚੀ ਸੀ, ਕਿੱਲ ਕੁੱਲ ਪੱਟੇ ਸੀਗੇ, ਉਹ ਹੁਣ ਉਹਨਾਂ ਨੇ ਫੇਰ ਮਤਲਬ ਆ ਮੀਟਿੰਗਾਂ ਦੇ ਦੌਰਾਨ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਉਹਨੇ ਸਮੇਂ ਦੇ ਵਿੱਚ ਫੇਰ ਬੈਰੀਕੇਡ ਉਹਨਾਂ ਕਰ ਦਿੱਤੀ ਆ। ਤੇ ਹੁਣ ਕਿਸਾਨ ਵੀਰ ਇਹੀ ਕਹਿ ਰਹੇ ਆ ਵੀ ਸਾਨੂੰ ਕੋਈ ਜਵਾਬ ਮਿਲੇ, ਜਾਂ ਗਾਂਹ ਜਾਣਾ ਕਿ ਜਾਂ ਪਿਛਾਂਹ ਕਰਨਾ, ਕਿੱਦਾਂ ਕਰਨਾ ਵਾ, ਉਸ ਹਿਸਾਬ ਨਾਲ ਸਾਨੂੰ ਕੋਈ ਦੱਸਿਆ ਜਾਵੇ ਤੇ ਅਸੀਂ ਦਿੱਲੀ ਵੱਲ ਨੂੰ ਅੱਗੇ ਵਧੀਏ। ਬੈਰੀਕੇਡ ਧੱਕਣ ਵਾਸਤੇ ਤਾਂ ਦੁਨੀਆ ਤਿਆਰ ਆ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਆ ਜੀ। ਨੌਜਵਾਨ ਪੀੜ੍ਹੀ ਕਹਿ ਰਹੀ ਆ ਵੀ ਤੁਸੀਂ ਸਾਨੂੰ ਥੋੜ੍ਹਾ ਜਿਹਾ ਆਰਡਰ ਦਿਓ, ਬੈਰੀਕੇਡ ਤੋੜਨੇ ਸਾਡਾ ਕੰਮ।
ਬਾਬਾ ਜੀ ਕਿਵੇਂ ਦੀ ਤਿਆਰੀ ਫਿਰ ਕੱਲ ਦੀ?
ਇਸ ਤਰ੍ਹਾਂ ਹੀ ਬੋਲਿਆ ਜੀ, ਫੁੱਲ ਹੀ ਤਿਆਰੀ ਹੈ। ਹਾਂਜੀ, ਪੱਟਾਂਗੇ ਪੱਟਾਂਗੇ ਜ਼ਰੂਰ।
ਬੈਰੀਕੇਡ ਪੱਟ ਦੋਗੇ ਫਿਰ?
ਬਾਪੂ ਨੇ ਇੱਕ ਗੋਲਾ ਵੀ ਲਿਆਇਆ ਵਾ ਫੜ ਕੇ ਉਦਣ, ਉਹਨਾਂ ਦੇ ਬੈਗ ਚ ਹੋਣਾ ਵਾ ਜਿਹੜਾ ਗੋਲੇ ਚੱਲੇ ਨਾ ਗੈਂਸੀ, ਬਾਪੂ ਖੋ ਕੇ ਵੀ ਲਿਆਇਆ ਤਾਂ ਇੱਕ ਗੋਲਾ।
ਸਰਦਾਈਆਂ
ਉਹ ਦਿਖਾ ਸਕਦੇ ਹੋ ਜੀ?
ਹਾਂਜੀ, ਦਿਖਾ ਦਿੰਨੇ ਆ ਜੀ, ਜਾਓ ਲਿਆਇਓ ਗੋਲਾ।
ਗੋਲਾ ਲਿਆਓ ਲੈ ਜਿੱਦਣ 13 ਤਰੀਕ ਨੂੰ ਗੋਲਾਬਾਰੀ ਹੋਈ ਸੀ ਜੀ, ਉਦਣ ਆਪਣੇ ਨੌਜਵਾਨ ਮੁੰਡੇ ਮਤਲਬ ਆਰਮੀ ਦੇ ਚੜ੍ਹ ਗਏ ਸੀਗੇ ਤੇ ਉਦਣ ਕੋਈ ਖੋਹ ਖਾ ਕੇ ਲਿਆਏ ਆ। ਤੇ ਹੁਣ ਵੇਖੋ ਜੀ, ਜਿੱਦਾਂ ਸਾਨੂੰ ਕਿਸਾਨ ਆਗੂ ਕਹਿੰਦੇ ਆ ਉਦਾਂ ਆਪਾਂ ਉਹਨਾਂ ਦੇ ਨਾਲ ਸਹਿਮਤ ਆ ਜੀ, ਉਦਾਂ ਨਾਲ ਚੱਲਾਂਗੇ ਜੀ ਤੇ ਬੈਰੀਕੇਡ ਤੋੜਾਂਗੇ, ਅੱਗੇ ਜਾਵਾਂਗੇ ਜੀ। ਜਾਣਾ ਸਾਡਾ।
ਤੇ ਬਾਈ ਸਰਦਾਈ ਦੇ ਵਿੱਚ ਕੀ ਕੀ ਪਿਆ, ਇਹਦੇ ਬਾਰੇ ਵੀ ਗੱਲਬਾਤ ਕਰਦੇ ਆ।
ਇਹਦੇ ਵਿੱਚ ਖਸਖਸ ਆ, ਕਾਲੀਆਂ ਮਿਰਚਾਂ ਵਾ, ਹਰੀਆਂ ਲਾਚੀਆਂ ਵਾ ਤੇ ਬਦਾਮ ਆ ਜੀ। ਤਾਕਤ ਵਾਲੀ ਚੀਜ਼ ਹੀ ਆ, ਮਤਲਬ ਹਰੀ ਬੂਟੀ ਨਹੀਂ ਆ ਜਿਹੜੀ ਨਿਹੰਗ ਸਿੰਘ ਰਗੜਦੇ ਆ। ਚਲੋ ਉਹ ਵੀ ਉਹਨਾਂ ਦੇ ਹਿਸਾਬ ਨਾਲ ਉਹ ਵੀ ਸਹੀ ਆ, ਆਪੋ ਆਪਣੇ ਉਹ ਵੀ ਉਹ ਦੇਗ 'ਚ ਆ ਜਾਂਦੀ ਆ, ਇਹ ਵੀ ਦੇਗ 'ਚ ਆ ਜਾਂਦੀ, ਸ਼ਹੀਦੀ ਰਗੜੇ 'ਚ ਆ ਜਾਂਦੀ। ਆਹ ਬਾਪੂ ਲਿਆਇਆ ਜਦੋਂ 13 ਤਰੀਕ।
ਇਹ ਠੀਕ ਹੈ ਸਰ।
ਹਾਂਜੀ ਹਾਂਜੀ।
ਹਾਂਜੀ, ਇਹ ਅੱਥਰੂ ਗੈਸ ਆ ਜੀ। ਆਹ ਦੇਖੋ ਜੀ, ਆਹ ਜਿਹੜੀਆਂ ਛੋਟੀਆਂ ਛੋਟੇ ਸਟਿੱਕਰ ਲੱਗੇ ਪਏ ਆ ਨਾ, ਇਹਨਾਂ ਦੇ ਵਿੱਚੋਂ ਦੀ ਗੈਸ ਨਿਕਲਦੀ ਆ ਜੀ। ਆਹ ਜਿਹੜੀ ਛੋਟੀ ਪਿੰਨ ਆ ਜੀ, ਇਹ ਤੇ ਸੱਟ ਵੱਜਦੀ ਆ, ਉਹ ਬੰਦੂਕ 'ਚ ਪਾ ਕੇ ਇਹਦੇ ਤੇ ਸੱਟ ਵੱਜਦੀ ਆ ਗੋਲੇ ਦੇ। ਆਹ ਜਿਹੜੀਆਂ ਛੋਟੀਆਂ ਛੋਟੀਆਂ ਸਟਿੱਕਰ ਲੱਗੇ ਪਏ, ਇਹਨਾਂ ਦੇ ਵਿੱਚੋਂ ਦੀ ਗੈਸ ਨਿਕਲਦੀ ਆ।
ਹਾਂਜੀ, ਇਹ ਗੈਸ ਇੰਨੀ ਜ਼ਹਿਰੀਲੀ ਆ ਜੀ, ਜੇ ਬੰਦੇ ਦੀਆਂ ਅੱਖਾਂ 'ਚ ਪੈ ਜੇ ਤੇ ਜਿੱਦਾਂ ਲਾਲ ਮਿਰਚਾਂ ਮੰਨ ਕੇ ਚਲੋ ਅੱਖਾਂ 'ਚ ਪਾ ਦਈਏ ਤੇ ਉਹਦੇ ਨਾਲੋਂ ਵੀ ਜ਼ਿਆਦਾ ਜ਼ਹਿਰੀਲੀ ਆ, ਜੇ ਮੂੰਹ 'ਚ ਵੜ ਜੇ ਤੇ ਬੰਦੇ ਨੂੰ ਸਾਹ ਨਹੀਂ ਆਉਂਦਾ।
ਟਾਈਮ ਅਸਰ ਕਰਦੀ ਹੈ, ਬਾਅਦ ਚੋਂ ਠੀਕ ਹੋ ਜਾਂਦਾ। ਨੂਨ, ਇਹਦਾ ਨੂਨ ਇਲਾਜ ਹੈ ਕਹਿੰਦੇ ਆ, ਨੂਨ।
ਹਾਂਜੀ, ਲੂਣ ਤੇ ਪਾਣੀ, ਲੂਣ ਤੇ ਪਾਣੀ।
ਲੂਣ ਤੇ ਪਾਣੀ, ਪਾਣੀ ਅੱਖਾਂ ਨੂੰ ਨਾ ਲਾਵੇ, ਗਿੱਲਾ ਪਰਨਾ ਕਰਕੇ ਮੂੰਹ ਤੇ ਫੇਰ ਲੇ ਮਾੜਾ ਜਿਹਾ ਤੇ ਲੂਣ ਖਾ ਲੇ, ਫਿਰ ਮਤਲਬ ਯਾਨੀ ਕਿ ਜੇ ਇਹ ਦੋ ਚਾਰ ਵਾਰੀ ਪੈ ਜੇ ਫਿਰ ਨਹੀਂ ਅਸਰ ਕਰਦੀ, ਫਿਰ ਭਾਵੇਂ ਜਿੰਨੀ ਮਰਜ਼ੀ ਪੀ ਜਾਵੇ ਫਿਰ ਕੋਈ ਚੱਕਰ ਨਹੀਂ। ਉਦਣ ਸਾਡੇ ਮੁੰਡੇ ਨੌਜਵਾਨ ਇਸੇ ਕਰਕੇ ਉੱਥੇ ਲੜਦੇ ਰਹੇ, ਇਸੇ ਕਰਕੇ ਉਹਨਾਂ ਦੇ ਉੱਤੇ ਚੜ੍ਹ ਕੇ ਵੀ ਬਾਅਦ ਚ ਅਸਰ ਕਰਨੋਂ ਹਟ ਗਈ।
ਇਹ ਡਰੋਨ ਰਾਹੀਂ ਵੀ ਸਿੱਟੇ ਜਾ ਰਹੇ ਨੇ, ਤਾਂ ਡਰੋਨ ਨੂੰ ਵੀ ਕਹਿੰਦੇ ਪੰਜਾਬੀਆਂ ਨੇ ਜੁਗਾੜ ਲਾ ਲਿਆ, ਪਤੰਗ ਨਾਲ ਸਿੱਟ ਲਿਆ।
ਉਹ ਵੀ ਰੁਪਈਆਂ ਦੀ ਗੁੱਡੀ
ਹੁਣ ਦੇਖੋ ਜੀ, ਉਦਣ ਕਿਸੇ ਨੇ ਲਾਇਆ ਜੁਗਾੜ, ਉਦਣ ਗੁੱਡੀਆਂ ਉਡਾਈਆਂ ਮੁੰਡਿਆਂ ਨੇ, ਡੋਰਾਂ ਡਾਰਾਂ ਲਿਆਂਦੀਆਂ, ਉਹ ਡਰੋਨ ਆਉਂਦਾ ਸੀ ਉੱਪਰੋਂ ਗੋਲਾ ਸੁੱਟ ਕੇ, ਚਾਰ ਗੋਲੇ ਸੁੱਟਦਾ ਸੀਗਾ ਉਹ ਤੇ ਸੁੱਟ ਕੇ ਚਲੇ ਜਾਂਦਾ ਸੀਗਾ। ਜਿੱਥੇ ਭੀੜ ਹੁੰਦੀ ਸੀ ਉੱਥੇ ਜ਼ਿਆਦਾ ਸੁੱਟਦਾ ਸੀ। ਉਦਣ ਮੁੰਡਿਆਂ ਨੇ ਡਰੋਨ ਵੀ ਗੁੱਡੀ ਦੇ ਨਾਲ ਸੁੱਟ ਲਿਆ ਵਾ, ਉਹ ਨਹਿਰ 'ਚ ਥੱਲੇ ਸੁੱਟ ਲਿਆ ਵਾ, ਉੱਥੋਂ ਭੰਨ ਕੇ ਉਹਦੀਆਂ ਮਤਲਬ ਚਿੱਪਾਂ ਵਗੈਰਾ ਜੋ ਵੀ ਸਿੰਮਾਂ ਵਗੈਰਾ ਵਾ ਉਹਨਾਂ ਸਟੇਜ ਤੇ ਲਿਆ ਕੇ ਪੇਸ਼ ਕਰਕੇ ਦੇ ਦਿੱਤੀਆਂ। ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ ਜਾਂਦੇ ਹਨ?
ਬਸ ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਜਿਹੜੇ ਵੀਰ ਕਿਸਾਨ ਵੀਰ ਚਾਹੇ ਜਿਹੜੇ ਵੀ ਆਪਣੇ ਯੋਧੇ ਆ, ਜਿਹੜੇ ਘਰਾਂ 'ਚ ਬੈਠੇ ਆ, ਉਹ ਇੱਥੇ ਉੱਪੜਨ, ਕਿਉਂਕਿ ਸਵੇਰੇ ਆਪਾਂ 11 ਵਜੇ ਮੋਦੀ ਸਰਕਾਰ ਦੇ ਨਾਲ ਭਿੜਨਾ ਵਾ। ਤੇ ਆਪਾਂ ਆਨੇ ਆ ਕਿ ਜ਼ਰੂਰ ਜਿੰਨੇ ਵੀ ਵੀਰ ਆ ਇੱਥੇ ਵੱਧ ਤੋਂ ਵੱਧ ਆਪਣੀਆਂ ਟਰਾਲੀਆਂ, ਟਰੈਕਟਰ, ਹੋਰ ਵਹੀਕਲ ਲੈ ਕੇ ਉੱਪੜੋ, ਸਾਰੇ ਕਿਸਾਨ ਵੀਰਾਂ ਦਾ ਆਪਾਂ ਸਾਥ ਦਈਏ, ਇਹੀ ਕਹਿਣਾ ਚਾਹੁੰਦੇ ਜੀ।
ਬਾਕੀ ਜਿਹੜਾ ਫੇਕ ਮੀਡੀਆ ਵਾ ਉਹ ਟੀਵੀ ਤੇ ਦੱਸੀ ਜਾਂਦੇ ਉਹ ਹੋ ਗਿਆ ਕਿਸਾਨਾਂ ਨੂੰ ਇਦਾਂ ਹੋ ਗਿਆ, ਇਦਾਂ ਹੋ ਗਿਆ। ਇੱਥੇ ਕੋਈ ਚੱਕਰ ਨਹੀਂ ਆ, ਸਾਰੇ ਵਧੀਆ ਲੰਗਰ ਪਾਣੀ ਮਿਲ ਲਿਆ ਵਾ, ਸਾਰੇ ਕਿਸਾਨ ਵਧੀਆ ਢੰਗ ਦੇ।
ਉਹ ਤਾਂ ਕਹਿ ਰਹੇ ਨੇ ਵੀ ਲੰਗਰ ਪਾਣੀ ਕਿਵੇਂ ਚੱਲ ਰਿਹਾ, ਉਹਨੂੰ ਫੰਡਿੰਗ ਆ ਰਹੀ ਹੈ ਬਾਹਰੋਂ।
ਬਾਹਰੋਂ ਫੰਡਿੰਗ ਦਾ ਤੇ ਦੇਖੋ ਪਤਾ ਨਹੀਂ, ਹੁਣ ਜਿਹੜੀਆਂ ਜਥੇਬੰਦੀਆਂ ਦੇ ਤੌਰ ਤੇ ਕੁਝ ਲੰਗਰ ਲਾਏ ਆ, ਜਿੱਦਾਂ ਹੁਣ ਫਤਿਹਗੜ੍ਹ ਸਾਹਿਬ ਤੋਂ ਵੀ, ਗੁਰਦੁਆਰਾ ਸਾਹਿਬ ਤੋਂ ਵੀ ਲੰਗਰ ਇੱਥੇ ਪੱਕਾ ਲੱਗਾ ਹੋਇਆ, ਸ਼੍ਰੋਮਣੀ ਕਮੇਟੀ ਵੱਲੋਂ ਵੀ ਲੰਗਰ ਪੱਕਾ ਲੱਗਾ ਹੋਇਆ ਡੇਲੀ ਸਵੇਰ ਸਵੇਰੇ।
ਫੰਡਿੰਗ ਵੀ ਪਿੰਡਾਂ ਵਾਲੇ ਜ਼ਿਆਦਾ
ਪਿੰਡਾਂ ਵਾਲੇ ਵੀ ਇੱਥੋਂ ਜਿਹੜੇ ਲਾਗੇ ਬੰਨੇ ਦੇ ਪਿੰਡ ਆ, ਬਹੁਤ ਹੀ ਜ਼ਿਆਦਾ ਲੰਗਰ ਲੈ ਕੇ ਆ ਰਹੇ ਆ। ਤੇ
ਬਾਕੀ ਫੰਡਿੰਗ ਵੀ ਲਾ ਲਓ, ਆਉਂਦੀ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਨੇ ਚਾਹੇ ਨੌਜਵਾਨ ਕੋਈ ਵੀ ਪਾਰਟੀ ਨੇ ਸਾਨੂੰ ਹੀ ਦੇਣੀ ਆ। ਮਤਲਬ ਉਹਨਾਂ ਨੂੰ ਪਤਾ ਜਿਹੜੇ ਵੀਰ ਬਾਹਰ ਬੈਠੇ ਉਹਨਾਂ ਚਲੋ ਕਿਸੇ ਆਪੋ ਆਪਣਾ ਸਾਥ ਹੁੰਦਾ ਕਿ ਕੋਈ ਪੈਸਿਆਂ ਰਾਹੀਂ ਦੇਈ ਜਾਂਦਾ, ਕੋਈ ਟਰੈਕਟਰ ਲਿਆ ਕੇ ਦੇਈ ਜਾਂਦਾ, ਕੋਈ ਉਤਨਾ ਗਰੀਬ ਆਣ ਕੇ ਸਾਥ ਦੇਈ ਜਾਂਦਾ। ਆਪੋ ਆਪਣਾ ਹਰ ਇੱਕ ਬੰਦਾ ਮਤਲਬ ਕਿਸਾਨਾਂ ਦਾ ਸਾਥ ਦੇ ਰਿਹਾ।
ਮਤਲਬ ਹੁਣ ਤਿਆਰੀ ਪੂਰੀ ਹੈ ਕੱਲ ਦੀ?
ਹਾਂਜੀ, ਪੂਰੀ ਤੇ
ਪੂਰੀ ਤਿਆਰੀ ਹੈ ਜੀ, ਤਾਂ ਹੀ ਬਦਾਮ ਰਗੜੀ ਜਾਂਦੇ ਆ, ਪੀ ਕੇ ਸਵੇਰੇ ਡਟਾਂਗੇ ਵੀ ਬਾਪੂ ਨੂੰ ਪਿਆ ਦੇਣੇ,
ਠੰਡੇ ਠੁੰਡੇ ਹੋਵਾਂਗੇ। ਹੁਣ ਆਹ ਸਾਡੇ ਬਾਪੂ ਆ, ਹੁਣ ਇਹ ਕਹਿੰਦੇ ਸਵੇਰ ਦੇ ਟਰਾਲੀ 'ਚ ਪਏ ਆ, ਕੋਈ ਆਇਆ ਨਹੀਂ ਸੁਨੇਹਾ। ਹੁਣ ਇਹਨਾਂ ਨੂੰ ਸ਼ਰਦਾਈਆਂ ਸ਼ਰਦੂਈਆਂ ਰਗੜ ਕੇ ਪਿਆਵਾਂਗੇ, ਫਿਰ ਸਵੇਰੇ ਇਹਨਾਂ ਨੂੰ ਵੀ ਨਾਲ ਤੋਰਾਂਗੇ ਡੰਡੇ ਝੰਡੇ ਫੜ ਕੇ ਫਿਰ ਦੇਖਾਂਗੇ।
ਸਵੇਰੇ ਜੂਝਾਂਗੇ।
ਹੁਣ ਬਾਈ ਕਹਿੰਦੇ ਰਗੜਾ ਰਗੜ ਰਹੇ ਨੇ ਤੇ ਤਿਆਰੀ ਪੂਰੀ ਹੈ ਕੱਲ ਨੂੰ ਜਿਹੜੀ 21 ਤਰੀਕ ਹੈ, 21 ਫਰਵਰੀ ਨੂੰ 11 ਵਜੇ ਦਿੱਲੀ ਕੂਚ ਕਰਨ ਦੀ। ਤੇ ਮੈਂ ਤੁਹਾਡੇ ਨਾਲ ਜੁੜਿਆ ਮਨਿੰਦਰ ਸਿੰਘ ਸ਼ੰਭੂ ਬਾਰਡਰ ਤੋਂ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।